ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਵਾਲੀ ਵੀਡੀਓ ਹੈਗੀ ਹੈ ਜੀ ਭੈਣਾਂ ਦੀ ਫਰਮਾਇਸ਼ ਤੇ, ਤੇ ਬਹੁਤ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਬੜੇ ਪਣੇ ਦੇ ਸੂਟ ਦੀ ਕਟਾਈ ਦੱਸੋ। ਅੱਜ ਤੁਹਾਨੂੰ ਬੜੇ ਪਣੇ ਦੇ ਸੂਟ ਦੀ ਕਟਿੰਗ ਦੱਸਾਂਗੇ, ਬਹੁਤ ਹੀ ਆਸਾਨ ਤਰੀਕੇ ਨਾਲ ਦੱਸਾਂਗੇ, ਜਿਹਦੇ ਵਿੱਚ ਤੁਹਾਡਾ ਜ਼ਿਆਦਾ ਕੱਪੜਾ ਵੇਸਟ ਨਹੀਂ ਹੋਊਗਾ। ਤੁਸੀਂ ਕਿੱਦਾਂ ਕਿੱਦਾਂ ਕੱਟਣਾ, ਆਜੋ ਜੀ ਸਾਰਾ ਦੱਸਾਂਗੇ।
ਇਹ ਦੇਖੋ ਹੁਣ ਆਪਾਂ ਕਮੀਜ਼ ਕਿਸ ਤਰ੍ਹਾਂ ਕੱਟਣਾ, ਜਿਹੜੀ ਉਹਨਾਂ ਦੀ ਲੈਂਥ ਹੈਗੀ ਹੈ ਕਮੀਜ਼ ਦੀ 40, ਘੇਰਾ ਹੈਗਾ 18। ਆ ਦੇਖੋ ਆਪਾਂ ਪਹਿਲਾਂ 40 ਲੈਂਥ ਹੈਗੀ ਹੈ, 43 ਲਵਾਂਗੇ। ਆ ਦੇਖੋ 43 ਲੈ ਲਿਆ ਆਪਾਂ ਨੇ, 43। ਤੇ ਹੁਣ ਆਪਾਂ ਇੱਥੋਂ ਹੀ ਘੇਰਾ ਜਿਹੜਾ ਹੈਗਾ ਨਾਪਾਂਗੇ। ਘੇਰਾ ਉਹਨਾਂ ਦਾ ਹੈਗਾ 18। ਪਹਿਲਾਂ ਆਪਾਂ ਦੇਖੋ ਇੱਕ ਸਾਈਡ ਤੋਂ ਕੰਨੀ ਤੋਂ ਜਿਹੜਾ ਹੈਗਾ ਕੱਟਣਾ ਸ਼ੁਰੂ ਕਰਾਂਗੇ। ਆ ਦੇਖੋ ਪਹਿਲਾਂ ਆਪਾਂ ਇੱਧਰੋਂ ਕੰਨੀ ਫੋਲਡ ਕਰਕੇ ਹਨਾ ਇੱਥੋਂ ਘੇਰੇ ਦਾ ਨਿਸ਼ਾਨ ਲਾ ਲਾਂਗੇ। ਘੇਰਾ ਹੈਗਾ 18, ਆਪਾਂ 3 ਇੰਚ ਜਿਹੜਾ ਹੈਗਾ ਘੇਰਾ ਜ਼ਿਆਦਾ ਲਵਾਂਗੇ। 21 ਇੰਚ ਆਪਾਂ ਨੇ ਦੇਖੋ 21 ਇੰਚ ਘੇਰਾ ਲਾ ਲਿਆ ਨਿਸ਼ਾਨ। 21 21 ਇੰਚ ਆਪਾਂ ਲਾਵਾਂਗੇ। ਦੇਖੋ ਇੱਥੋਂ 21 ਇੰਚ ਆਪਾਂ ਫੇਰ ਲਾ ਲਿਆ, ਕਿਉਂਕਿ ਇਹਦੇ 'ਚ ਕੱਪੜਾ ਵੇਸਟ ਨਹੀਂ ਹੁੰਦਾ। ਤੁਸੀਂ ਸਾਰਾ ਕੱਪੜਾ ਫੋਲਡ ਕਰਕੇ ਜਿਵੇਂ ਇੱਕ ਪਾਸੇ ਵੀ ਹਨਾ ਦੂਹਰਾ ਕਰਕੇ ਬਰਾਬਰ ਕਰਕੇ ਉੱਥੋਂ ਵੀ ਕਮੀਜ਼ ਲਾਹ ਸਕਦੇ ਹੋ। ਅਸੀਂ ਜਿਹੜਾ ਹੈਗਾ ਕੱਪੜਾ ਵੇਸਟ ਨਹੀਂ ਹੋਣ ਦਿੰਦੇ, ਅਸੀਂ ਉਨਾ ਕੁ ਲਵਾਂਗੇ ਜਿੰਨਾ ਆਪਾਂ ਨੂੰ ਚਾਹੀਦਾ, ਕਿਉਂਕਿ ਜਿਹੜਾ ਇਹ ਕੱਪੜਾ ਬਚੂਗਾ ਸਾਈਡ ਵਾਲਾ, ਇਹ ਫਿਰ ਆਪਣੇ ਕੰਮ ਆਜੂ। ਆ ਦੇਖੋ ਹੁਣ ਆਪਾਂ ਉੱਥੋਂ ਫੜ ਕੇ ਇਸ ਤਰ੍ਹਾਂ ਕਰ ਲਾਂਗੇ, ਸਾਰਾ ਬਰਾਬਰ ਕਰ ਲਾਂਗੇ। ਆਹ ਜਿਹੜਾ ਇੱਧਰ ਸਾਈਡ ਤੇ ਦੇਖੋ ਕੱਪੜਾ ਰਹਿ ਜੂਗਾ, ਇਹ ਆਪਣੇ ਕੱਪੜਾ ਕੰਮ ਆਜੂ। ਤੁਸੀਂ ਇਹਦੇ ਵਿੱਚੋਂ ਬੈਲਟ ਵੀ ਲਗਾ ਸਕਦੇ ਹੋ ਹਨਾ, ਜਾਂ ਪੱਟ ਵੀ ਲਗਾ ਸਕਦੇ ਹੋ, ਜਾਂ ਬਾਹਾਂ ਵੀ ਕੱਢ ਸਕਦੇ ਹੋ। ਬਾਹਾਂ ਤਾਂ ਚਲੋ ਇਹਦੇ ਵਿੱਚੋਂ ਨਹੀਂ ਨਿਕਲਦੀਆਂ, ਜੋੜ ਲੱਗਦਾ ਜੇ ਇਹਦੇ ਵਿੱਚੋਂ ਬਾਹਾਂ ਨਿਕਲਦੀਆਂ ਨੇ, ਇਹਦੇ ਵਿੱਚੋਂ ਬੈਲਟ ਵਗੈਰਾ ਬਣ ਜਾਂਦੀ ਹੈ। ਆਹ ਦੇਖੋ ਜਿਹਦਾ ਘੇਰਾ ਜ਼ਿਆਦਾ ਹੁੰਦਾ ਜੀ ਉਹਦੇ ਇਹ ਕੱਪੜਾ ਚਲੋ ਗਲੇ ਵਗੈਰਾ ਤੇ ਲੱਗਣ ਨੂੰ ਜਾਂ ਮੂਹਰੀਆਂ ਤੇ ਲੱਗਣ ਨੂੰ ਕੰਮ ਆ ਜਾਂਦਾ। ਜਿਹਦਾ 22 ਇੰਚ ਤੱਕ ਘੇਰਾ ਹੁੰਦਾ ਉਹਦੇ ਇੱਧਰੋਂ ਸਾਈਡ ਤੋਂ ਜਿਹੜੀ ਹੈਗੀ ਬੈਲਟ ਨਿਕਲ ਜਾਂਦੀ ਹੈ। ਜਿਹਦਾ ਉਸ ਤੋਂ ਉੱਪਰ ਹੁੰਦਾ ਫਿਰ ਉਹਦੇ ਘੱਟ ਹੀ ਨਿਕਲਦਾ, ਕਿਉਂਕਿ ਇਹਦਾ ਡਬਲ ਪਣਾ ਜਿਹੜਾ ਹੁੰਦਾ ਘੇਰੇ ਦਾ ਘੇਰ ਹੁੰਦਾ, ਜਿਹੜਾ ਕੱਪੜੇ ਦਾ ਘੇਰ ਹੁੰਦਾ 29 ਕੁ ਇੰਚ, 28 29 ਕੁ ਇੰਚ ਹੁੰਦਾ ਹੈਗਾ। ਆ ਦੇਖੋ ਹੁਣ ਆਪਾਂ ਸਾਰਾ ਜਿਹੜਾ ਹੈਗਾ ਬਰਾਬਰ ਕਰ ਲਈਏ, ਪਹਿਲਾਂ ਸੈੱਟ ਕਰ ਲਈਏ। ਆ ਦੇਖੋ ਜੀ ਆਪਾਂ ਨੇ ਸੈੱਟ ਕਰਕੇ ਰੱਖ ਲਿਆ, ਇੰਨਾ ਕੁ ਕੱਪੜਾ ਇਧਰੋਂ ਸਾਈਡ ਤੇ ਬਚ ਗਿਆ। ਉਧਰੋਂ ਉਧਰੋਂ ਹੁਣ ਆਪਾਂ ਲੰਬਾਈ ਦਾ ਨਿਸ਼ਾਨ ਲਾ ਲਾਂਗੇ 43 ਇੰਚ, 40 ਜਿਹੜੀ ਹੈਗੀ ਉਹਨਾਂ ਦੇ ਕਮੀਜ਼ ਦੀ ਲੰਬਾਈ ਹੈ 43 ਇੰਚ ਆਪਾਂ ਜਿਹੜਾ ਹੈਗਾ ਲਵਾਂਗੇ। 3 ਇੰਚ ਅਸੀਂ ਮਾਰਜਨ ਰੱਖਦੇ ਹੁੰਨੇ ਆ।
ਹੁਣ ਆਪਾਂ ਇੱਥੋਂ ਜਿਹੜਾ ਕਮੀਜ਼ ਦੀ ਕਟਿੰਗ ਕਰ ਦਾਂਗੇ ਜੀ। ਆ ਦੇਖੋ, ਅਸੀਂ ਦੇਖੋ ਇੱਥੋਂ ਬਰਾਬਰ ਕਰਕੇ ਇੱਥੋਂ ਨਾਲ ਦੀ ਨਾਲ ਹੀ ਇੱਧਰ ਕੱਟ ਲਾਂਗੇ। ਫਾਲਤੂ ਕੱਪੜਾ ਜਿਹੜਾ ਹੈਗਾ ਅਸੀਂ ਧੁਰ ਤੱਕ ਵੀ ਨਹੀਂ ਲਾਹੁੰਦੇ ਹੁੰਦੇ ਇਹ। ਹੁਣ ਇੱਥੋਂ ਨਾਲ ਨਾਲ ਹੀ ਲੈ ਜਾਂਗੇ, ਕਿਉਂਕਿ ਇਹ ਕੱਪੜਾ ਆਪਣੇ ਫੇਰ ਕੰਮ ਆ ਜਾਂਦਾ ਹੈ ਨਾ ਸੂਟ ਦੇ ਵਿੱਚ। ਹੁਣ ਇਹ ਆਪਣਾ ਕਮੀਜ਼ ਹੋ ਜਾਊਗਾ। ਆ ਦੇਖੋ, ਇਹ ਆਪਣਾ ਕਮੀਜ਼ ਹੋ ਜੂ, ਦੋਨੇ ਪਾਸੇ ਜਿਹੜੀ ਹੈਗੀ ਲੈਂਥ ਉਤਾਰ ਦਾਂਗੇ। ਉਧਰੋਂ ਆਪਾਂ ਜਿਹੜਾ ਉਹ ਜੁੜਿਆ ਹੋਇਆ ਪਾਸਾ ਉਹਨੂੰ ਵੀ ਅਲੱਗ-ਅਲੱਗ ਕਰ ਦਾਂਗੇ ਫਿਰ। ਹੁਣ ਆਪਾਂ ਇਹਨੂੰ ਵੀ ਅਲੱਗ-ਅਲੱਗ ਕਰ ਦਾਂਗੇ ਜੀ। ਕਮੀਜ਼ ਲਾਤਾ ਜੀ ਆਪਾਂ ਨੇ। ਹੁਣ ਅਸੀਂ ਇਹਦੀ ਬਣਾਉਣੀ ਹੈ ਜੀ ਪਾਕਿਸਤਾਨੀ ਸਲਵਾਰ। ਜੇ ਤੁਸੀਂ ਸਿੰਪਲ ਸਲਵਾਰ ਬਣਾਉਣਾ ਚਾਹੁੰਦੇ ਹੋ, ਅਸੀਂ ਇੱਕ ਵਾਰੀ ਤੁਹਾਨੂੰ ਦੱਸ ਦਿੰਨੇ ਆ ਵੀ ਤੁਸੀਂ ਸਿੰਪਲ ਸਲਵਾਰ ਕਿੱਦਾਂ ਬਣਾ ਸਕਦੇ ਹੋ ਇਹਦੇ ਵਿੱਚ। ਦੇਖੋ, ਜਿਹੜਾ ਇਹ ਨਾਲੋਂ ਕੱਪੜਾ ਲਿਆ ਕਮੀਜ਼ ਦੇ ਨਾਲੋਂ ਸਾਈਡ ਤੋਂ, ਇਹ ਆਪਣੇ ਬੈਲਟ ਵਗੈਰਾ ਲੱਗ ਜੂ, ਮੂਹਰੀਆਂ 'ਚ ਲੱਗ ਜੂ, ਗਲਾ ਵਗੈਰਾ ਲੱਗ ਜੂ, ਹਨਾ। ਬਾਕੀ ਜਿਹੜੀ ਆਪਾਂ ਸਿੰਪਲ ਸਲਵਾਰ ਸਿਉਣੇ ਹੁੰਦੇ ਆ, ਆਮ ਜਿਹੜੀ 32 ਕੁ ਇੰਚ ਲੰਬਾਈ ਹੁੰਦੀ ਹੈ, ਕਿਸੇ ਦੀ 30 ਹੁੰਦੀ ਹੈ, 32 ਹੁੰਦੀ ਹੈ, ਹਨਾ। ਤਾਂ ਤੁਸੀਂ ਇੱਥੋਂ ਜਿਹੜੇ ਹੈਗੇ ਨੇ ਦੇਖੋ ਪੱਟ ਕੱਟ ਸਕਦੇ ਹੋ ਇੱਥੋਂ ਸਾਈਡ ਤੋਂ। ਆ ਦੇਖੋ, ਮੈਂ ਸਿੱਧਾ ਕਰਕੇ ਮਿਣ ਕੇ ਦਿਖਾ ਦਿੰਨੀ ਆ। ਆ ਦੇਖੋ, ਜੇ ਆਪਣੇ 32 ਕੁ ਇੰਚ ਪੱਟ ਨੇਗੇ ਮੰਨ ਲਓ, ਤਾਂ ਤੁਸੀਂ 33.5 ਇੰਚ ਹਨਾ ਲੈ ਲਓ। ਅਸੀਂ ਢਾਲ ਵੀ ਪਾਉਣੇ ਹੁੰਦੇ ਆ, 33.5 ਲੈ ਕੇ। ਆ ਦੇਖੋ, ਮੈਂ ਤੁਹਾਨੂੰ ਦੱਸ ਦਿੰਨੀ ਆ ਇੱਕ ਵਾਰੀ। ਇੱਥੇ ਤੱਕ ਆਪਾਂ ਨੇ ਜਿਹੜੇ ਹੈਗੇ ਪੱਟ ਇਹਦੇ ਵਿੱਚੋਂ ਬਣ ਕੇ ਇਸ ਤਰ੍ਹਾਂ ਦੋ ਪੱਟ ਸਾਈਡ ਤੋਂ ਇੱਥੋਂ ਹੀ ਬਣ ਜਾਣੇ ਆ ਜੀ, ਦੋ ਪੱਟ। ਦੇਖੋ, ਇੱਥੋਂ ਹੀ ਦੋ ਪੱਟ ਬਣ ਕੇ, ਕਿਉਂਕਿ 12-13 ਇੰਚ ਦੇ ਹੀ ਹੁੰਦੇ ਆ ਹੱਦ ਆਪਣੇ ਪੱਟ। ਇੱਥੋਂ ਪੱਟ ਬਣ ਕੇ ਦੇਖੋ, ਜਿਹੜਾ ਇਹ ਵਾਧੂ ਕੱਪੜਾ ਬਚਿਆ, ਇਹਦੇ ਵਿੱਚੋਂ ਆਪਣੀਆਂ ਬਾਹਾਂ ਬਣ ਜਾਣਗੀਆਂ। ਇਹਦੇ ਵਿੱਚੋਂ ਤੁਸੀਂ ਬਾਹਾਂ ਬਣਾ ਸਕਦੇ ਹੋ। ਉਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਇਹ ਵਾਲਾ ਨਿਸ਼ਾਨ ਲਾਇਆ, ਦੇਖੋ ਇਹ ਵਾਲਾ ਲਾਇਆ। ਉਸ ਤੋਂ ਬਾਅਦ ਆਪਣੀ ਸਲਵਾਰ ਜਿਹੜੀ ਹੁੰਦੀ ਹੈ ਜੀ, ਇਹਦੀ ਇਸ ਤਰ੍ਹਾਂ ਡਬਲ ਕਰਕੇ ਸਲਵਾਰ ਕੱਟੀ ਜਾਂਦੀ ਹੁੰਦੀ ਹੈ, ਕਿਉਂਕਿ ਇਹਦਾ ਪਣਾ ਆਮ ਸੂਟਾਂ ਨਾਲੋਂ ਤਾਂ ਜ਼ਿਆਦਾ ਪਣਾ ਹੁੰਦਾ ਹੈ ਨਾ, ਬੜਾ ਪਣਾ ਹੁੰਦਾ। ਫਿਰ ਇਹਦੀ ਸਲਵਾਰ ਇਸ ਤਰ੍ਹਾਂ ਹੀ ਕੱਟੀ ਜਾਂਦੀ ਹੈ, ਬਹੁਤ ਜ਼ਿਆਦਾ ਮੀਡੀਅਮ ਜਿਹੀ ਬਣ ਜਾਂਦੀ ਹੈ। ਜੇ ਆਪਾਂ ਕਹਿ ਸਕੀਏ ਬਹੁਤ ਜ਼ਿਆਦਾ ਭਾਰੀ ਵੀ ਨਹੀਂ ਬਣਦੀ ਹੈਗੀ, ਮੀਡੀਅਮ ਜਿਹੀ ਸਲਵਾਰ ਬਣ ਜਾਂਦੀ ਹੈ, ਕਿਉਂਕਿ ਜ਼ਿਆਦਾ ਭਾਰੀ ਕੋਈ ਪਾਉਂਦਾ ਵੀ ਨਹੀਂ ਹੈਗਾ। ਇਹ ਹੌਲੀ ਜਿੰਨੀ ਮਰਜ਼ੀ ਤੁਸੀਂ ਬਣਾ ਸਕਦੇ ਹੋ, ਕੋਈ ਚੱਕਰ ਨਹੀਂ। ਇੱਥੋਂ ਲਵੋ ਤੁਸੀਂ ਕੱਪੜਾ, ਕਟਿੰਗ ਕਰ ਦਿਓ, ਜਿੰਨੀ ਮਰਜ਼ੀ ਹੌਲੀ ਕਰ ਲਓ। ਆਹ ਦੇਖੋ, ਮੈਂ ਤੁਹਾਨੂੰ ਦਿਖਾਵਾਂਗੀ ਇੱਥੋਂ। ਇਹਦਾ ਪਣਾ ਦੇਖੋ 28 ਕੁ ਇੰਚ ਆਉਂਦਾ, ਤੇ ਆਪਣੇ ਜੇ 6 ਇੰਚ ਦੇ ਆਪਾਂ ਪੱਟ ਪਾਉਣੇ ਆ, ਦੇਖੋ 6 ਇੰਚ ਦੇ ਪੱਟ ਪਾ ਕੇ 32-34 ਇੰਚ ਦੀ ਐਨ ਵਧੀਆ ਸਲਵਾਰ ਬਣ ਜਾਂਦੀ ਹੈ ਘੇਰ ਦੀ, ਤੇ ਬਹੁਤ ਵਧੀਆ ਬਣਦੀ ਹੈ। ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਦੇਖੋ ਫਿਰ ਇਹ ਕਿਵੇਂ ਕਰਨੀ ਹੈ।
ਇਹ ਵਾਲਾ ਜਿਹੜਾ ਹੈਗਾ ਆਪਣਾ ਨਿਸ਼ਾਨ ਲਾਇਆ ਸੀਗਾ ਮੈਂ, ਇਧਰੋਂ ਪੱਟ ਕੱਢਤੇ ਸੀਗੇ, ਇਧਰੋਂ ਆਪਾਂ ਨਿਸ਼ਾਨ ਲਾ ਲਿਆ, ਪੱਟ ਕੱਢਤੇ ਸੀਗੇ। ਤੇ ਬਾਕੀ ਹੁਣ ਆਪਾਂ ਨੇ ਇੱਥੋਂ ਲੈਣੀ ਹੈ ਜੀ ਲੰਬਾਈ। ਆ ਦੇਖੋ, ਤੇ 33.5 ਦੇ ਹਿਸਾਬ ਨਾਲ ਆਪਾਂ ਨੇ ਲੰਬਾਈ ਲਈ ਤੀ, ਇੱਥੋਂ ਪੂਰੀ ਸਲਵਾਰ ਦੀ ਲੰਬਾਈ ਹੋ ਗਈ। ਉਹ ਇਹਦੇ ਵਿੱਚ ਤੁਸੀਂ ਆਸਣ ਅਲੱਗ ਐਡ ਕਰਨਾ, ਵਿੱਚ ਨਹੀਂ ਕਰਨਾ ਹੈਗਾ। ਜੇ ਤੁਸੀਂ ਸਿੰਪਲ ਸੂਟ ਕੱਟ ਰਹੇ ਹੋ, ਸਿੰਪਲ ਸਲਵਾਰ ਵਾਲਾ, ਆ ਦੇਖੋ, ਤਾਂ ਤੁਸੀਂ ਜੇ ਤੁਹਾਡਾ ਆਸਣ 9 ਇੰਚ ਹੈ ਤਾਂ ਤੁਸੀਂ 11 ਇੰਚ ਲਵੋਗੇ। ਦੇਖੋ, 11 ਇੰਚ ਲਵੋਗੇ, 11 ਇੰਚ ਲੈ ਕੇ ਜੀ, ਕਿਉਂਕਿ ਇੱਥੋਂ ਕਾਟ ਵੀ ਪੈਂਦੀ ਹੁੰਦੀ ਹੈ, ਤਾਂ ਵੀ ਦੇਖੋ ਇੰਨਾ ਕੁ ਕੱਪੜਾ ਬਚ ਹੀ ਜਾਣੇ। ਚਾਹੇ ਤੁਸੀਂ ਉਹ ਇੱਧਰੋਂ ਸਲਵਾਰ ਕੱਟਣੀ ਸ਼ੁਰੂ ਕਰ ਲਓ, ਜੇ ਬਾਹਾਂ ਦੀ ਤੁਹਾਡੀ ਲੰਬਾਈ ਹੈਗੀ ਤਾਂ ਪੱਟਾਂ ਦੇ ਲਵੇ ਜਿਹੜਾ ਹੈਗਾ ਕੱਪੜਾ ਜ਼ਿਆਦਾ ਬਚ ਜੂ, ਹਨਾ। ਜੇ ਲੰਬਾਈ ਜ਼ਿਆਦਾ ਹੈ ਤੁਹਾਡੀ ਤਾਂ ਤੁਸੀਂ ਇੱਕ ਸਾਈਡ ਤੋਂ ਸਲਵਾਰ ਕੱਟਣੀ ਸ਼ੁਰੂ ਕਰ ਲਓ। ਆਪਾਂ ਨੇ ਹੁਣ ਜੀ ਬਣਾਉਣੀ ਹੈ ਪਾਕਿਸਤਾਨੀ ਸਲਵਾਰ, ਆਪਾਂ ਜਿਹੜੀ ਹੈਗੀ ਹੋਰ ਤਰੀਕੇ ਨਾਲ ਕੱਟਾਂਗੇ। ਆ ਦੇਖੋ, ਲਓ ਜੀ, ਇੱਕ ਸਾਈਡ ਤੋਂ ਆਪਾਂ ਨੇ ਕਮੀਜ਼ ਕੱਟਿਆ ਤੇ ਦੂਸਰੀ ਸਾਈਡ ਤੋਂ ਆਪਾਂ ਨੇ ਜਿਹੜੀ ਹੁਣ ਇਹ ਪਾਕਿਸਤਾਨੀ ਸਲਵਾਰ ਬਣਾ ਰਹੇ ਹਾਂ, ਵੀ ਇਹ ਵੀ ਤੁਹਾਨੂੰ ਪਤਾ ਲੱਗ ਜੂ ਵੀ ਬੜੇ ਪਣੇ ਚੋਂ ਕਿੱਦਾਂ ਕੱਟਣੀ ਆ, ਕਿਉਂਕਿ ਛੋਟੇ ਛੋਟੇ ਪਣੇ ਚੋਂ ਹੀ ਆਪਾਂ ਨੇ ਹਮੇਸ਼ਾ ਵੀਡੀਓ ਦਿੱਤੀਆਂ ਨੇ ਪਾਕਿਸਤਾਨੀ ਸਲਵਾਰ ਬਣਾਉਣ ਦੀਆਂ। ਉਹਨੂੰ ਗੁੱਡੀ ਕੱਟ ਸਲਵਾਰ ਵੀ ਕਹਿੰਦੇ ਆ। ਤੇ ਆਪਾਂ ਹੁਣ ਬੜੇ ਪਣੇ ਚੋਂ ਵੀ ਦੱਸਦੇ ਆ ਵੀ ਕਿੱਦਾਂ ਬਣਨੀ ਹੈ, ਕਿਉਂਕਿ ਜੇ ਆਪਾਂ ਸਾਰਾ ਪਣਾ ਫੋਲਡ ਕਰਕੇ ਬਣਾ ਦਾਂਗੇ ਤਾਂ ਤਾਂ ਥੋੜੀ ਹੈਵੀ ਹੋ ਜਾਂਦੀ ਹੈ, ਥੋੜੀ ਨਹੀਂ ਹੈਵੀ ਹੋ ਜਾਂਦੀ ਹੈ, ਜ਼ਿਆਦਾ ਹੈਵੀ ਹੋ ਜਾਂਦੀ ਹੈ। ਪਾਕਿਸਤਾਨੀ ਸਲਵਾਰ ਸਟੇਟ ਸਲਵਾਰ, ਬਿਲਕੁਲ ਸਟੇਟ ਸਲਵਾਰ ਹੁੰਦੀ ਹੈ ਜੀ। ਆ ਦੇਖੋ, ਇਹਨਾਂ ਦੀ ਲੈਂਥ ਜਿਹੜੀ ਹੈਗੀ ਤੀਗੀ 30 ਇੰਚ ਤੀ, ਆਪਾਂ 3 ਇੰਚ ਜ਼ਿਆਦਾ ਲੈਂਦੇ ਹੁੰਦੇ ਆ। ਇੱਥੇ ਥੋੜਾ ਜਿਹਾ ਕਾਣ ਜਿਹਾ ਤੀ, ਆਪਾਂ ਦੇਖੋ 3 ਇੰਚ ਜ਼ਿਆਦਾ 33 ਇੰਚ ਤੇ ਨਿਸ਼ਾਨ ਲਾ ਦਾਂਗੇ। ਕੱਪੜਾ ਆਪਣਾ ਡਬਲ ਕੀਤਾ ਹੋਇਆ ਜੀ, ਡਬਲ ਕੱਪੜਾ ਕੀਤਾ ਹੋਇਆ। ਫਿਰ ਆਪਾਂ ਇਹਨੂੰ ਜਿਹੜਾ ਹੈਗਾ ਚੌੜਾ ਕਰਾਂਗੇ। ਆ ਦੇਖੋ, ਹੁਣ ਪਹਿਲਾਂ ਮੈਂ ਇੱਥੇ ਤੱਕ ਇਧਰੋਂ ਆਪਾਂ ਨੇ ਜਿਹੜੀ ਪਣੇ ਮੁਤਾਬਕ 22 ਇੰਚ ਤੇ ਨਿਸ਼ਾਨ ਲਾ ਲਿਆ ਜੀ। ਆ ਦੇਖੋ, ਜਿੱਦਾਂ ਕਿ ਆਮ ਛੋਟੇ ਪਣੇ ਦਾ ਸੂਟ ਹੁੰਦਾ ਜਾਂ ਹਨਾ ਆਪਣਾ ਨਾਰਮਲ ਪਣੇ ਦਾ, ਆਪਾਂ ਨੇ 22 ਇੰਚ ਤੇ ਨਿਸ਼ਾਨ ਲਾਇਆ, ਕਿਉਂਕਿ ਉਧਰੋਂ ਕੱਪੜਾ ਨਾਲ ਹੀ ਰਹਿ ਜਾਊਗਾ। ਇਹ ਜ਼ਿਆਦਾ ਆਪਾਂ ਨੇ ਹੈਵੀ ਨਹੀਂ ਕਰਨੀ। ਪਾਕਿਸਤਾਨੀ ਸਲਵਾਰ ਆਪਾਂ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ ਆਪਾਂ ਉਹਦੇ ਹਿਸਾਬ ਨਾਲ ਹੀ ਕੱਟਾਂਗੇ। ਆ ਦੇਖੋ, ਹੁਣ ਆਪਾਂ ਇੱਥੇ ਤੱਕ ਕੱਟਤਾ। ਹੁਣ ਆਪਾਂ ਇਹਨੂੰ ਜਿਹੜਾ ਆਪਾਂ ਨੇ 22 ਇੰਚ ਦਾ ਨਿਸ਼ਾਨ ਲਾਇਆ, ਇਹਦੇ ਤੱਕ ਆਪਾਂ ਦੂਹਰਾ ਕਰ ਦਾਂਗੇ ਜੀ। ਆ ਦੇਖੋ ਜੀ, ਹੁਣ ਆਪਾਂ ਨੇ ਜਿਹੜਾ ਹੈਗਾ ਡਬਲ ਫੋਲਡ ਕਰਕੇ ਇੱਕੋ ਜਿਹਾ ਕਰਕੇ ਰੱਖ ਲਿਆ। ਦੇਖੋ, ਇਹ ਕੱਪੜਾ ਵੀ ਆਪਣਾ ਨਾਲ ਹੀ ਰਹਿ ਜੂ। ਇਹ ਕੱਪੜਾ ਆਪਾਂ ਪਹਿਲਾਂ ਕਿਉਂ ਨਹੀਂ ਕਟਿੰਗ ਕਰਿਆ ਹਨਾ? ਜਿਹੜਾ ਆਪਾਂ ਇੱਥੇ ਮੂਹਰੀ ਦੇ ਨਿਸ਼ਾਨ ਲਾਵਾਂਗੇ, ਮੂਹਰੀ ਦਾ ਨਿਸ਼ਾਨ ਲਾ ਕੇ ਇਹ ਕੱਪੜਾ ਵੀ ਨਾਲ ਹੀ ਰਹਿ ਜੂਗਾ। ਦੇਖੋ, ਹੁਣ ਅਸੀਂ ਪਹਿਲਾਂ ਲਾਵਾਂਗੇ ਆਸਣ ਦਾ ਨਿਸ਼ਾਨ। ਆਸਣ ਉਹਨਾਂ ਦਾ ਹੈਗਾ 8 ਇੰਚ, ਆਪਾਂ 9 ਇੰਚ ਤੇ ਲਾ ਲਾਂਗੇ।
ਤੇ ਮੂਹਰੀ ਉਹਨਾਂ ਦੀ ਹੈਗੀ ਹੈ ਜੀ 6.5 ਇੰਚ, ਆਪਾਂ ਲਾਵਾਂਗੇ 7.5 ਇੰਚ ਤੇ, 1 ਇੰਚ ਜ਼ਿਆਦਾ ਲਾਵਾਂਗੇ। ਆ ਦੇਖੋ, ਇਹਨੂੰ ਇਹਦੇ ਨਾਲ ਨਿਸ਼ਾਨ ਨਾਲ ਮਿਲਾ ਦਾਂਗੇ। ਇਹ ਹੋ ਸਕਦਾ ਆਪਣੀਆਂ ਬਾਹਾਂ ਇੱਥੋਂ ਹੀ ਨਿਕਲ ਆਉਣ, ਕਿਉਂਕਿ ਜਿਹੜਾ ਆਪਾਂ ਵਾਰ-ਵਾਰ ਕੱਪੜਾ ਕਟਿੰਗ ਕਰਕੇ ਸਿੱਟ ਦਿੰਨੇ ਆ ਹਨਾ, ਆਪਣਾ ਜਿਹੜਾ ਇਕੱਠਾ ਕੱਪੜਾ ਹੁੰਦਾ ਉਹ ਆਪਣੇ ਕੰਮ ਆ ਜਾਂਦਾ, ਵੇਸਟ ਅਸੀਂ ਕੱਪੜਾ ਬਿਲਕੁਲ ਨਹੀਂ ਕਰਦੇ ਹੈਗੇ। ਹੁਣ ਆਪਾਂ ਨੇ ਦੇਖੋ ਇੱਥੋਂ ਦੇਖਣਾ, ਉਹਨਾਂ ਦੀ 30 ਇੰਚ ਲੈਂਥ ਰੱਖੀ ਹੈ। ਦੇਖੋ ਆਪਾਂ 1 ਇੰਚ ਜ਼ਿਆਦਾ ਰੱਖਾਂਗੇ, 1 ਇੰਚ ਜ਼ਿਆਦਾ ਰੱਖਾਂਗੇ, 31 ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। 2 ਇੰਚ ਦੀ ਜਿਹੜੀ ਹੈਗੀ ਆਪਾਂ ਢਾਲ ਪਾ ਦਾਂਗੇ ਇੱਥੋਂ ਇਸ ਤਰ੍ਹਾਂ ਕਰਕੇ। ਤੁਸੀਂ ਸਕੇਲ ਦੀ ਮਦਦ ਨਾਲ ਵੀ ਪਾ ਸਕਦੇ ਹੋ। ਜਿਹੜੀ ਪਲਾਜੋ ਆਹ ਹੁੰਦੇ ਆ, ਫੱਟਾ ਹੁੰਦਾ ਪਲਾਜੋ ਕਟਿੰਗ ਕਰਨ ਵਾਲਾ, ਇਹ ਨਿਸ਼ਾਨ ਤੁਸੀਂ ਉਹਦੇ ਨਾਲ ਵੀ ਲਾ ਸਕਦੇ ਹੋ। ਜੇ ਥੋੜੀ ਜਿਹੀ ਅੰਦਰ ਗੁਲਾਈ ਪਾਉਣੀ ਚਾਹੁੰਦੇ ਹੋ, ਤੁਸੀਂ ਉਹਦੇ ਨਾਲ ਵੀ ਲਾ ਸਕਦੇ ਹੋ, ਕਿਉਂਕਿ ਆਪਾਂ ਗੁਲਾਈ ਜਿਹੜੀ ਹੈਗੀ ਕੱਟਣ ਵੇਲੇ ਪਾ ਦਾਂਗੇ। ਆ ਦੇਖੋ, ਪਹਿਲਾਂ ਆਪਾਂ ਜਿਹੜੀ ਇਹ ਵਾਲੀ ਢਾਲ ਪਾ ਦਾਂਗੇ ਜੀ, ਜਿਹੜਾ ਕਾਣ ਮੀਣ ਹੈਗਾ ਉਹ ਵੀ ਸਾਰਾ ਨਿਕਲ ਜਾਣਾ। ਆ ਦੇਖੋ, ਇੱਥੇ ਆਪਾਂ ਲਾ ਦਾਂਗੇ ਟੱਕ, ਕਿਉਂਕਿ ਤੁਸੀਂ ਵਿੱਚੋਂ ਬੱਚੇ ਵਗੈਰਾ ਦਾ ਹਨਾ ਕੋਈ ਬਣਾ ਸਕਦੇ ਹੋ ਕੁਛ, ਇਕੱਠਾ ਕੱਪੜਾ ਹੁੰਦਾ ਜਿਹੜਾ ਆਪਣੇ ਕੰਮ ਆ ਜਾਂਦਾ। ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ ਭੈਣਾਂ ਦੀ ਫਰਮਾਇਸ਼ ਤੇ ਜਿਹੜੀ ਹੈਗੀ ਆਪਾਂ ਬੜੇ ਪਣੇ ਦੇ ਸੂਟ ਦੀ ਵੀਡੀਓ ਸ਼ੂਟ ਕੀਤੀ ਹੈ। ਅਸੀਂ ਫੇਰ ਵੀ ਜਿਹੜੀ ਹੈਗੀ ਜਿੱਦੇ ਕੋਈ ਸਿੰਪਲ ਸੂਟ ਬਣਾਇਆ, ਸਿੰਪਲ ਸਲਵਾਰ ਵਾਲਾ, ਉਹ ਵੀ ਅਸੀਂ ਤੁਹਾਨੂੰ ਵੀਡੀਓ ਜ਼ਰੂਰ ਦਵਾਂਗੇ। ਆ ਦੇਖੋ, ਹੁਣ ਆਪਾਂ ਇੱਥੋਂ ਨਾਲ ਦੀ ਨਾਲ ਆਸਣ ਵਾਲੀ ਕਾਟ ਪਾ ਦਾਂਗੇ। ਦੇਖੋ ਜੀ, ਆਪਣੀ ਸਲਵਾਰ ਕਟਿੰਗ ਹੋ ਗਈ। ਦੇਖੋ ਕਿੰਨਾ ਕੱਪੜਾ ਨਾਲ ਬਚਿਆ। ਦੇਖੋ ਇਹ ਕੱਪੜਾ, ਇਹਦੇ ਵਿੱਚੋਂ ਤੁਸੀਂ ਬਾਹਾਂ ਵੀ ਬਣਾ ਸਕਦੇ ਹੋ, ਇਸ ਤਰ੍ਹਾਂ ਬਾਂਹ ਵੀ ਬਣ ਜੂਗੀ, ਬਾਂਹ ਵੀ ਬਣਾ ਸਕਦੇ ਹੋ, ਜਿਵੇਂ ਮਰਜ਼ੀ ਤੁਸੀਂ ਇਹ ਕੱਪੜੇ ਨੂੰ ਵਰਤ ਸਕਦੇ ਹੋ। ਹੁਣ ਆਪਾਂ ਬਾਹਾਂ ਕੱਟਣ ਵਾਲੇ ਰਹਿ ਗਈਆਂ। ਬਾਹਾਂ ਤੁਸੀਂ ਇੱਥੋਂ ਵੀ ਕੱਟ ਸਕਦੇ ਹੋ। ਦੇਖੋ ਬਾਹਾਂ ਨੂੰ ਬਹੁਤ ਜ਼ਿਆਦਾ ਕੱਪੜਾ ਬਚ ਗਿਆ।